ਐਡਾ ਹਾਦਸਾ ਬਰਦਾਸ਼ਤ ਤਾਂ ਨਹੀਂ ਹੁੰਦਾ, ਪਰ ਸਤਿਗੁਰੂ ਨਾਲ ਜੁੜੇ ਆਂ, ਭਾਣਾ ਮੰਨਣ ਦਾ ਬਲ ਦਿੱਤਾ ਉਹਨੇ ਮੈਨੂੰ, ਠੀਕ ਹੈ, ਕਿਉਂਕਿ ਜੋ ਹੋ ਗਿਆ ਵਾਪਸ ਨਹੀਂ ਆਏਗਾ, ਠੀਕ ਹੈ ਨਾ ਜੀ। ਬਾਕੀ ਇਹ ਹੈ ਬੱਚਾ ਬਹੁਤ ਲਾਇਕ ਸੀਗਾ, ਬੱਚਾ ਹੋਲੀ ਐਂਜਲ ਦਾ ਪੜ੍ਹਿਆ ਸੀ, ਟੋਪਰ ਬੱਚਾ ਸੀ, 6 ਫੁੱਟ 1 ਇੰਚ ਕੱਦ ਸੀਗਾ ਉਹਦਾ। ਉਹ ਸੁਪਨ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ। ਪਰ ਮੇਰੇ ਨਾਲ ਜਦ ਵੀ ਉਹ ਗੱਲ ਕਰਦਾ ਸੀ, ਮੈਂ ਜਦ ਗੱਲ ਕਰਨੀ, ਹੈਲੋ ਕਹਿਣਾ, ਹਾਂਜੀ ਮੰਮਾ ਜੀ, ਉਸ ਬੱਚੇ ਦੇ ਕਦੇ ਮੂੰਹ ਤੇ ਗੁੱਸਾ ਕੁਛ ਨਹੀਂ ਸੀਗਾ, ਐਡਾ ਸਾਇਲੈਂਟ ਬੱਚਾ ਸੀ। ਉਹਨੇ 2 ਸਾਲ ਆਪਣੀ ਸਟੱਡੀ ਕਰਕੇ ਉਸ ਤੋਂ ਬਾਅਦ ਉਹਨੇ ਕੋਰਸ ਪੂਰਾ ਕੀਤਾ। ਕੋਰਸ ਪੂਰਾ ਕਰਕੇ ਉਸ BMW ਗੱਡੀ ਦੇ ਵਿੱਚ ਉਹਨੇ ਆਪਣਾ ਕੋਰਸ ਕੀਤਾ। ਕਰਨ ਤੋਂ ਬਾਅਦ ਉਹਨੇ ਫਿਰ ਥੋੜ੍ਹਾ ਟਾਈਮ ਜੋਬ ਕੀਤੀ। ਕਹਿੰਦਾ ਮੈਂ ਜੋਬ ਨਹੀਂ ਕਰ ਸਕਦਾ ਮੰਮੀ, ਕਿਉਂਕਿ ਇੱਥੇ ਬਹੁਤ ਲਾਡ ਪਾਲਣਾ ਰਿਹਾ ਉਹ। ਅਸੀਂ ਕੋਈ ਪੈਸੇ ਕਰਕੇ ਨਹੀਂ ਸੀ ਉਹਨੂੰ ਭੇਜਿਆ। ਫਿਰ ਉਸ ਤੋਂ ਬਾਅਦ ਜਦੋਂ ਉਹਨੇ ਫਿਰ ਆਪਣੀ ਵੈਨ ਪਾਈ, ਫਿਰ ਉਹ ਡਿਲੀਵਰੀ ਦਾ ਕੰਮ ਕਰਦਾ ਸੀ ਹੁਣ। ਬਸ ਜਾਣ ਲੱਗਿਆ ਥੋੜ੍ਹੀ ਗੱਲ ਇਹਨਾਂ ਨਾਲ ਹੋਈ ਹੈ, ਇੱਕ ਦਿਨ ਮੇਰੇ ਨਾਲ ਪਹਿਲਾਂ ਹੋਈ ਹੈ।